ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਚਰਚਾ ਦੇ ਨਾਲ ਤੇ ਮੈਂ ਹਾਂ ਵਿਵੇਕ ਢਾਲ। ਪੰਜਾਬ ਨੂੰ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਤੇ ਪੰਜਾਬ ਦੇ ਵਿੱਚ ਹਰ ਧਰਮ ਦਾ, ਹਰ ਵਰਗ ਦਾ ਬਰਾਬਰ ਸਤਿਕਾਰ ਕੀਤਾ ਜਾਂਦਾ। ਬੇਸ਼ੱਕ ਕੁਝ ਜਿਹੜੇ ਅਨਸਰਾਂ ਦੇ ਵੱਲੋਂ ਧਾਰਮਿਕ ਭੇਦਭਾਵ ਕਰਨ ਦੀ ਪਿਛਲੇ ਦਿਨਾਂ ਵਿੱਚ ਕੋਸ਼ਿਸ਼ ਕੀਤੀ ਗਈ ਸੀ ਤੇ ਪੂਰਵਾਂਚਲੀ ਸਮਾਜ ਨੂੰ ਪੰਜਾਬ ਤੋਂ ਬਾਹਰ ਕੱਢਣ ਦੀਆਂ ਗੱਲਾਂ ਚੱਲ ਰਹੀਆਂ ਸੀਗੀਆਂ, ਪਰ ਪੰਜਾਬ ਦੇ ਲੋਕ ਜਿਹੜੇ ਨੇ ਹਜੇ ਵੀ ਮਿਲ ਜੁਲ ਕੇ ਰਹਿੰਦੇ ਹੋਏ ਨਜ਼ਰ ਆ ਰਹੇ ਨੇ। ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਇੱਕ ਐਸੇ ਪੰਜਾਬ ਦੇ ਵਾਸੀ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਪੂਰਵਾਂਚਲ ਸਮਾਜ ਦੇ ਲਈ ਆਪਣੀ ਕਈ ਏਕੜ ਜ਼ਮੀਨ ਜਿਹੜੀ ਹੈ ਦਾਨ ਕਰ ਦਿੱਤੀ ਗਈ ਹੈ। ਹਰ ਸਾਲ ਪੂਰਵਾਂਚਲ ਸਮਾਜ ਦੇ ਪ੍ਰਮੁੱਖ ਤਿਓਹਾਰ ਛੱਠ ਪੂਜਾ ਦੇ ਲਈ ਇਹਨਾਂ ਦੇ ਵਾਸਤੇ ਆਰਜੀ ਘਾਟ ਜਿਹੜੇ ਨੇ ਇਹਨਾਂ ਵੱਲੋਂ ਮਨਾਏ ਜਾਂਦੇ ਨੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਨਿਰਮਲ ਸਿੰਘ ਐਸਐਸ ਜੀ। ਸਵਾਗਤ ਹੈ ਸਰ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਛਠੀ ਮਾਤਾ ਕੀ ਜੈ।
ਜੀ ਨਿਰਮਲ ਜੀ, ਤੁਸੀਂ ਹਰ ਸਾਲ ਪੂਰਵਾਂਚਲ ਸਮਾਜ ਦੇ ਲਈ ਉਹਨਾਂ ਦੇ ਪ੍ਰਮੁੱਖ ਤਿਓਹਾਰ ਛੱਠ ਪੂਜਾ ਦੇ ਲਈ ਪ੍ਰਬੰਧ ਕਰਦੇ ਹੋ, ਆਪਣੀ ਕਈ ਏਕੜ ਜ਼ਮੀਨ ਜਿਹੜੀ ਆ ਆਰਜੀ ਘਾਟ ਉੱਥੇ ਬਣਾ ਕੇ ਇਹਨਾਂ ਨੂੰ ਇੱਕ ਵੱਡੀ ਸੁਵਿਧਾ ਦਿੰਦੇ ਹੋ ਤੇ ਹੁਣ ਇਹ ਜ਼ਮੀਨ ਜਿਹੜੀ ਹੈ ਪਰਮਾਨੈਂਟ ਆ ਜਿਹੜੀ ਹੈ ਤੁਸੀਂ ਪੂਰਵਾਂਚਲ ਸਮਾਜ ਦੇ ਲਈ ਜਿਹੜੀ ਹੈ ਇਸਤੇਮਾਲ ਦੇ ਵਾਸਤੇ ਦਿੱਤੀ ਹੋਈ ਹੈ।
ਹਾਂਜੀ ਸਰ।
ਕਿੰਨੀ ਜ਼ਮੀਨ ਹੈ, ਕਿੰਨੀ ਕੀਮਤ ਹੈ ਤੇ ਕਦੋਂ ਤੋਂ ਇਹ ਸਭ ਤੁਸੀਂ ਕਰ ਰਹੇ ਹੋ?
ਦੇਖੋ ਜੀ, ਇਹ ਜਿਹੜਾ ਛੱਠ ਪੂਜਾ ਦਾ ਜਿਹੜਾ ਤਿਉਹਾਰ ਆ, ਇਹ ਪਿਛਲੇ ਸਮੇਂ ਤੋਂ ਤਕਰੀਬਨ ਇਹ 10 ਸਾਲ ਹੋ ਗਏ ਸਾਨੂੰ। ਇਹ 10ਵਾਂ ਜਿਹੜਾ ਛੱਠ ਪਰਬ ਆ ਉਹ ਮਨਾ ਰਿਹਾ। ਮੈਂ ਸਵਰਗੀ ਮਨਦੀਪ ਸਿੰਘ ਮੇਰਾ ਬੇਟਾ ਸੀ, ਉਹਦੀ ਯਾਦ ਦੇ ਵਿੱਚ ਅਸੀਂ ਇਹ ਛੱਠ ਪਰਬ ਜਿਹੜਾ ਪਿਛਲੇ 10 ਸਾਲ ਤੋਂ ਲਗਾਤਾਰ ਮਨਾਉਂਦੇ ਆ ਰਹੇ ਹਾਂ। ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਏਰੀਆ ਵਾ ਲੁਧਿਆਣਾ ਦੱਖਣੀ ਹਲਕਾ ਜਿਹੜਾ ਇਹ ਗਿਆਸਪੁਰ ਦਾ ਏਰੀਆ, ਇੱਥੇ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਯੂਪੀ ਬਿਹਾਰ ਤੋਂ ਪੂਰਵਾਂਚਲ ਸਮਾਜ ਜਿਹੜਾ ਆਪਣੀ ਮਿਹਨਤ ਮਜ਼ਦੂਰੀ ਦੇ ਨਾਲ ਕਰਕੇ ਆਪਣੇ ਆਪਣੇ ਮਕਾਨਾਂ ਦੇ ਵਿੱਚ ਰਹਿ ਰਹੇ ਨੇ। ਲੇਕਿਨ ਇਹਨਾਂ ਦਾ ਜਿਹੜਾ ਪਰਬ ਆ ਛੱਠ ਪਰਬ, ਇਹ ਆਪਣੇ ਵਾਪਸੀ ਨਹੀਂ ਜਾਂਦੇ, ਇੱਥੇ ਹੀ ਛੱਠ ਪਰਬ ਮਨਾਉਂਦੇ ਨੇ। ਤੋਂ ਮੈਂ ਵੇਖਦਾ ਕਿ ਇਹ ਜਿਹੜਾ ਇਹਨਾਂ ਦਾ ਪਰਬ ਆ, ਇਹ ਬਹੁਤ ਵੱਡੀ ਆਸਥਾ ਦਾ ਇੱਕ ਪ੍ਰਤੀਕ ਆ ਕਿ ਔਰਤਾਂ ਜਿਹੜੀਆਂ ਮਹਿਲਾਵਾਂ ਨੇ, ਇਹ ਪਾਣੀ ਦੇ ਵਿੱਚ 2-2 3-3 ਘੰਟੇ ਖਲੋ ਕੇ ਸੂਰਜ ਭਗਵਾਨ ਦੀ ਇਹ ਪ੍ਰਾਰਥਨਾ ਕਰਦੇ ਨੇ, ਉਹਨਾਂ ਤੋਂ ਸੁੱਖ ਸ਼ਾਂਤੀ ਵਾਸਤੇ, ਆਪਣੇ ਘਰਾਂ ਦੇ ਵਾਸਤੇ ਇਹ ਮੰਨਤਾ ਵਾ ਇਹਨਾਂ ਦੀ। ਇਹ ਬਹੁਤ ਵੱਡਾ ਜਿਹੜਾ ਇਹ ਤਿਉਹਾਰ ਆ।
ਹਾਂਜੀ।
ਤੋਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਤਿਉਹਾਰ ਆ, ਤੁਸੀਂ ਕਹੋਗੇ ਕਿ ਇੱਕ ਸਿੱਖ ਹੋਣ ਦੇ ਨਾਤੇ, ਇੱਕ ਸਰਦਾਰ ਹੋਣ ਦੇ ਨਾਤੇ ਤੁਹਾਡੇ ਮਨ ਦੇ ਵਿੱਚ ਤੁਸੀਂ ਇਹ ਕਿਉਂ ਮਨਾ ਰਹੇ ਹੋ? ਤੁਸੀਂ ਕਈ ਵਾਰੀ ਲੋਕ ਆਮ ਸਵਾਲ ਕਰ ਦਿੰਦੇ ਨੇ ਕਿ ਸਿੱਖ ਵਾ ਹਿੰਦੂ ਵਾ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹਦੇ ਵਾਸਤੇ ਜਿਹੜੀ ਆ ਅਸੀਂ ਜਗ੍ਹਾ ਆਪਣੇ ਕੋਲੋਂ ਆਪਣੇ ਪੈਸਿਆਂ ਦੇ ਨਾਲ ਖਰੀਦ ਕੇ, ਇਹ ਨਹੀਂ ਕਿ ਸਾਡੀ ਕੋਈ ਪਿਓ ਦਾਦੇ ਦੀ ਜ਼ਮੀਨ ਆ, ਅਸੀਂ ਖਰੀਦ ਕੇ ਇਹਨਾਂ ਵਾਸਤੇ ਜਿਹੜੇ ਪੂਰਵਾਂਚਲ ਸਮਾਜ ਦੇ ਲੋਕ ਨੇ ਜਿਹੜੀ ਇਹ ਇਹਨਾਂ ਦਾ ਆਸਥਾ ਵਾ ਜੁੜੀ ਹੋਈ, ਉਹਦੇ ਵਾਸਤੇ ਅਸੀਂ, ਕਿਉਂਕਿ ਇਸ ਸ਼ਹਿਰ ਦੇ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਪੂਰਵਾਂਚਲ ਸਮਾਜ ਦੇ ਲੋਕ ਰਹਿੰਦੇ ਨੇ, ਤੇ ਜਦੋਂ ਮੈਂ ਵੇਖਿਆ ਕਿ ਇਹ ਕੋਈ ਦਰਿਆ ਤੇ ਜਾਂਦਾ ਸੀ, ਕੋਈ ਨਦੀ ਤੇ ਜਾਂਦਾ ਸੀ, ਉੱਥੇ ਬੜੇ ਹਾਦਸੇ ਹੋ ਜਾਂਦੇ ਸੀ। ਕਈ ਇਹੋ ਜਿਹੇ ਪਰਿਵਾਰ ਨੇ ਕਿ ਜਿਨ੍ਹਾਂ ਕੋਲੋਂ ਉੱਥੇ ਜਾਣ ਦੇ ਵਿੱਚ ਪੈਸੇ ਨਹੀਂ ਹੁੰਦੇ, ਉਹ ਸਮਰੱਥ ਹੀ ਨਹੀਂ ਹੁੰਦੇ। ਉਹਨਾਂ ਦੀ ਆਸਥਾ ਹੁੰਦੀ ਆ ਮੈਂ ਕਿ ਨਹੀਂ ਪੂਜਾ ਕਰਨੀ, ਲੇਕਿਨ ਉਹਨਾਂ ਤੋਂ ਸਮਰੱਥਾ ਨਹੀਂ ਹੁੰਦੀ। ਤੋ ਇਸ ਕਰਕੇ ਅਸੀਂ ਇਹ ਜਿਹੜਾ ਪ੍ਰੋਗਰਾਮ ਆ, ਇਹ ਤਕਰੀਬਨ ਜਿਹੜਾ ਹੁਣ ਇਸ ਟਾਈਮ ਜਿੱਥੇ ਅਸੀਂ ਪ੍ਰੋਗਰਾਮ ਕਰਦੇ ਆ, ਇਹਦੇ ਵਿੱਚ ਕੁਛ ਜਗ੍ਹਾ ਜਿਹੜੀ ਅਸੀਂ ਆਪ ਖਰੀਦੀ ਹੋਈ ਆ, ਕੁਛ ਜਗ੍ਹਾ ਅਸੀਂ ਠੇਕੇ ਤੇ ਲਈ ਹੋਈ ਹੁੰਦੀ ਆ। ਇਹਦੇ ਵਿੱਚ ਬਹੁਤ ਵੱਡਾ ਪੰਡਾਲ ਲਾ ਕੇ ਤਕਰੀਬਨ 35-40 ਹਜ਼ਾਰ ਬੰਦਾ ਜਿਹੜਾ ਇੱਥੇ ਜਿਹੜੇ ਲੋਕ ਨੇ ਉਹ ਆ ਕੇ ਇਸ ਪਰਬ ਨੂੰ ਮਨਾਉਣ ਵਾਸਤੇ ਸਾਰੇ ਇਕੱਠੇ ਹੁੰਦੇ ਨੇ ਤੇ ਬੜੀ ਸ਼ਰਧਾ ਦੇ ਨਾਲ ਮਨਾਉਂਦੇ ਨੇ।
ਮੈਂ ਤੁਹਾਨੂੰ ਰੋਕਣਾ ਚਾਹੁੰਦਾ, ਕਿੰਨੀ ਜਗ੍ਹਾ ਤੁਸੀਂ ਜਿਹੜੀ ਆ ਖਰੀਦ ਕੇ ਮਤਲਬ ਕਿ ਇਸ ਕੰਮ ਵਾਸਤੇ ਖਰੀਦੀ ਆ?
ਉਹ ਜਗ੍ਹਾ ਤਕਰੀਬਨ 1 ਏਕੜ ਦੇ ਕਰੀਬ ਆ, ਬਾਕੀ ਜਗ੍ਹਾ ਹੋਰ ਬਹੁਤ ਜ਼ਿਆਦਾ ਨਾ ਨਾਲ ਖੇਤ ਪਏ ਨੇ। ਉਹ ਜਗ੍ਹਾ ਅਸੀਂ ਠੇਕੇ ਤੇ ਲੈ ਲੈਨੇ ਆ ਤੇ ਉਹਦੇ ਵਾਸਤੇ ਅਸੀਂ ਸਾਰਾ ਅਰੇਂਜਮੈਂਟ ਕਰਦੇ ਹਾਂ। ਇਹਦੇ ਵਾਸਤੇ ਘਾਟ ਬਣਾ ਕੇ ਉਹਨਾਂ ਵਾਸਤੇ ਜਿਹੜਾ ਲਾਈਟਾਂ ਦਾ ਪ੍ਰਬੰਧ, ਇੱਥੇ ਬਕਾਇਦਾ ਵਿਧੀ ਅਨੁਸਾਰ ਮਾਤਾ ਦਾ ਦਰਬਾਰ ਉੱਥੇ ਸੱਜਦਾ, ਉਹਦੇ ਵਿੱਚ ਜਿਹੜੀ ਮਾਤਾ ਦੀ ਮੂਰਤੀ ਉਹ ਸਥਾਪਿਤ ਹੁੰਦੀ ਆ। ਉੱਥੇ ਜਿਵੇਂ ਇਹ ਘੋੜੇ ਨੇ, ਘੋੜੇ ਵੀ ਨਾਲ ਹੁੰਦੇ ਆ। ਉਹ ਸਾਰਾ ਵਿਧੀ ਅਨੁਸਾਰ ਪੰਡਤ ਜੀ ਨੂੰ ਬੁਲਾ ਕੇ ਉਹਦੀ ਪਹਿਲਾਂ ਸ਼ੁਰੂਆਤ ਦੀ ਪੂਜਾ ਹੁੰਦੀ ਆ, ਜਦੋਂ ਫਿਰ ਸਮਾਪਤੀ ਹੁੰਦੀ ਆ ਉਦੋਂ ਵੀ ਪੂਜਾ ਕਰਕੇ ਉਹਦੀ ਸਮਾਪਤੀ ਕਰ ਦਿੰਦੇ ਆ।
ਤਾਂ 27 ਅਤੇ 28 ਜਿਹੜਾ ਵਾ ਅਕਤੂਬਰ ਨੂੰ ਇਸ ਸਾਲ ਜਿਹੜਾ ਵਾ ਛਠ ਪੂਜਾ ਦਾ ਤਿਉਹਾਰ ਮਨਾਇਆ ਜਾ ਰਿਹਾ, ਤੁਸੀਂ ਪੂਰੇ ਇੰਤਜ਼ਾਮ ਕਰਕੇ ਦਿੰਦੇ ਹੋ ਪੂਰਵਾਂਚਲ ਸਮਾਜ ਦੇ ਲੋਕਾਂ ਨੂੰ?
ਮੈਂ ਬਿਲਕੁਲ ਜੀ, ਇਹਨਾਂ ਦੇ ਵਿੱਚੋਂ ਜਿਵੇਂ ਇਹ ਇਹਨਾਂ ਦੀ ਜਿਹੜੀ ਜਿੰਨੀਆਂ ਜ਼ਰੂਰਤਾਂ ਹੁੰਦੀਆਂ ਨੇ ਘਾਟ ਵਾਸਤੇ, ਜਿਹੜੀ ਚੀਜ਼ ਵੀ ਜ਼ਰੂਰਤ ਹੁੰਦੀ ਆ, ਅਸੀਂ ਆਪਣੇ ਕੋਲੋਂ, ਇਹਨਾਂ ਕੋਲੋਂ ਕਿਸੇ ਕੋਲੋਂ ਕੋਈ 1 ਰੁਪਈਆ ਨਹੀਂ ਅਸੀਂ ਚੰਦਾ ਨਹੀਂ ਲੈਂਦੇ। ਅਸੀਂ ਸਿਰਫ ਤੇ ਸਿਰਫ ਆਪਣੇ ਕੋਲੋਂ ਕਰਦਾ। ਕਿਉਂ ਕਰਦੇ ਹਾਂ ਕਿ ਮੈਂ ਆਪਣੇ ਬੱਚੇ ਦੀ ਯਾਦ ਵਿੱਚ, ਮੇਰਾ ਬੇਟਾ ਐਕਸਪਾਇਰ ਹੋ ਗਿਆ, ਮੈਂ ਉਹਦੀ ਯਾਦ ਵਿੱਚ ਹੀ ਮੇਰੀ ਸ਼ਰਧਾ ਵਾ, ਮੈਂ ਆਪਣੀ ਸ਼ਰਧਾ ਦੇ ਨਾਲ ਕਰਦਾ। ਮੈਂ ਚਾਹੁੰਦਾ ਵਾਂ ਕਿ ਜਿਵੇਂ ਇਹ ਸਾਡਾ ਦੇਸ਼ ਵਾ, ਇਹ ਸਾਰਿਆਂ ਦਾ ਸਾਂਝਾ ਵਾ, ਹਿੰਦੂ, ਸਿੱਖ, ਈਸਾਈ। ਇਹ ਇੱਕ ਮੇਰੇ ਮਨ ਦੀ ਫੁਰਨਾ ਵਾ ਕਿ ਆਪਾਂ ਲੋਕਾਂ ਨੂੰ ਦੱਸੀਏ ਕਿ ਆਪਾਂ ਜਿਹੜੇ ਤਿਉਹਾਰ ਹੁੰਦੇ ਨੇ, ਧਾਰਮਿਕ ਤਿਉਹਾਰ ਨੇ, ਇਹ ਸਾਰੇ ਆਪਾਂ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਨੇ, ਚਾਹੇ ਉਹ ਹਿੰਦੂਆਂ ਦਾ ਹੋਵੇ, ਸਿੱਖਾਂ ਦਾ ਹੋਵੇ, ਮੁਸਲਮਾਨਾਂ ਦਾ ਹੋਵੇ, ਈਸਾਈਆਂ ਦਾ ਹੋਵੇ, ਸਾਨੂੰ ਸਾਰੇ ਤਿਉਹਾਰ ਜਿਹੜੇ ਆ ਰਲ ਮਿਲ ਕੇ ਮਨਾਉਣੇ ਚਾਹੀਦੇ ਨੇ।
ਨਿਰਮਲ ਜੀ, ਲੁਧਿਆਣਾ ਦੇ ਵਿੱਚ ਤਾਂ ਜਗ੍ਹਾ ਬਹੁਤ ਮਹਿੰਗੀ ਹੈ, ਜਗ੍ਹਾ ਦੀਆਂ ਕੀਮਤਾਂ ਬਹੁਤ ਮਹਿੰਗੀਆਂ, ਬਹੁਤ ਜ਼ਿਆਦਾ ਵਾ। ਕਿਸੇ ਨੇ 100-200 ਗੱਜ ਜਗ੍ਹਾ ਘਰ ਵਾਸਤੇ ਵੀ ਲੈਣੀ ਹੋਵੇ ਤਾਂ ਉਸ ਦੇ ਵਾਸਤੇ ਵੀ ਜਿਹੜਾ ਵਾ ਜਗ੍ਹਾ ਲੈਣੀ ਬਹੁਤ ਔਖੀ ਆ। ਤੁਸੀਂ ਇੰਨੀ ਵੱਡੀ ਜਗ੍ਹਾ ਜਿਹੜੀ ਆ ਪੂਰਵਾਂਚਲ ਸਮਾਜ ਦੇ ਲਈ ਖਰੀਦ ਕੇ ਉਹਨਾਂ ਨੂੰ ਇੱਕ ਵੱਡੀ ਸੁਵਿਧਾ ਦੇ ਰਹੇ ਹੋ।
ਵਿਵੇਕ ਜੀ, ਤੁਹਾਡਾ ਮੈਂ ਪਹਿਲਾਂ ਧੰਨਵਾਦ ਕਰਦਾ, ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇਹ ਮੌਕਾ ਦਿੱਤਾ ਵਾ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਦੋਂ ਇਨਸਾਨ ਦੀ ਜਿਹੜੀ ਆਸਥਾ ਹੁੰਦੀ ਆ, ਜਦੋਂ ਕਿਤੇ ਮਨ ਦੇ ਵਿੱਚ ਹੁੰਦਾ ਵੀ ਮੈਂ ਕੋਈ ਕੰਮ ਕਰਨਾ, ਉਹ ਫਿਰ ਇਹਦੀ ਕੀਮਤ ਨਹੀਂ ਕਿਤੇ ਹੁੰਦੀ, ਉਹਦੀ ਆਸਥਾ ਦੀ ਕੋਈ ਕੀਮਤ ਨਹੀਂ ਹੈਗੀ ਜੀ।
ਜੀ।
ਤੇ ਸਾਡੀ ਵੀ ਆਸਥਾ ਜੁੜੀ ਹੋਈ ਆ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਇਹ ਪਰਿਵਾਰ ਨੇ, ਇਹ ਕਿਸੇ ਕਾਰਨ ਇਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਇਹ ਇੱਥੇ ਹੀ ਆਪਣਾ ਪੂਜਾ ਪਾਠ ਕਰ ਲੈਣ। ਤੇ ਮੈਂ ਸਮਝਦਾ ਕਿ ਸਾਡੀ ਵੀ ਨਾਲ ਨਾਲ ਇਹਦੇ ਨਾਲ ਆਸਥਾ ਜੁੜੀ ਆ। ਮੈਂ ਇੱਕ ਗੱਲ ਜ਼ਰੂਰ ਲਾਸਟ ਵਿੱਚ ਕਹਿਣੀ ਚਾਹੁੰਦਾ ਕਿ ਮੈਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਚੈਰੀਟੇਬਲ ਟਰਸਟ ਸ੍ਰੀ ਫਤਿਹਗੜ੍ਹ ਸਾਹਿਬ ਆ।
ਜੀ ਜੀ।
ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਦੇ ਵਿੱਚ 3 ਦਿਨ ਦੁੱਧ ਛਕਾਇਆ ਸੀ ਤੇ ਪੂਰੇ ਪਰਿਵਾਰ ਨੂੰ ਕੁਲਹਾੜੀ 'ਚ ਪੀੜ ਕੇ ਸ਼ਹੀਦ ਕਰ ਦਿੱਤਾ ਸੀ।
ਦੁੱਧ ਦੀ ਸੇਵਾ ਕੀਤੀ,
ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਫਤਿਹਗੜ੍ਹ ਸਾਹਿਬ ਬਣਿਆ ਹੋਇਆ ਸਰਹੰਦ ਦੇ ਵਿੱਚ।
ਜੀ ਜੀ ਜੀ।
ਤੇ ਮੈਂ ਉੱਥੇ ਵੀ ਸੇਵਾ ਕਰਨਾ। ਮੈਂ ਤੁਹਾਨੂੰ ਦੱਸਣ ਦਾ ਭਾਵ ਇਹ ਆ ਕਿ ਮੇਰੇ ਅੰਦਰ ਸਿੱਖੀ ਦੇ ਪ੍ਰਤੀ ਵੀ ਭਾਵਨਾ ਤੇ ਮੇਰੇ ਅੰਦਰ ਇਹਨਾਂ ਦੇ ਸਾਰੇ ਕਿਸੇ ਧਰਮ ਦੇ ਨਾਲ ਮੇਰੇ ਮਨ ਦੇ ਵਿੱਚ ਸਾਰਿਆਂ ਦਾ ਸਤਿਕਾਰ ਆ।
ਨਿਰਮਲ ਜੀ, ਇੱਕ ਲਾਸਟ ਸਵਾਲ ਹੈ, ਅਗਰ ਇਹ ਸਭ ਇੰਤਜ਼ਾਮ ਤੇ ਜਿਹੜਾ ਤੁਸੀਂ ਹਰ ਸਾਲ ਕਰਕੇ ਦਿੰਦੇ ਹੋ ਪੂਰਵਾਂਚਲ ਸਮਾਜ ਦੇ ਲਈ, ਛੱਠ ਪੂਜਾ ਦਾ ਪੂਰਾ ਇੰਤਜ਼ਾਮ ਕਰਕੇ, ਕਿੰਨਾ ਕੁ ਜਿਹੜਾ ਵਾ ਖਰਚਾ ਆ ਜਾਂਦਾ ਵਾ, ਅਗਰ ਦੱਸਣਾ ਚਾਹੋ ਤਾਂ?
ਦੇਖੋ ਜੀ, ਇਹ ਖਰਚਾ ਜਿਹੜਾ ਨਾ ਤਕਰੀਬਨ 8-10 ਲੱਖ ਰੁਪਏ ਆ ਹੀ ਜਾਂਦਾ
ਹਰ ਸਾਲ।
ਹਾਂਜੀ।
ਤਾਂ 8-10 ਲੱਖ ਰੁਪਏ ਦਾ ਤਕਰੀਬਨ ਹਰ ਸਾਲ ਖਰਚਾ ਆਉਂਦਾ, ਜਿਹੜਾ ਤੁਸੀਂ ਹਰ ਸਾਲ ਪੂਰਵਾਂਚਲ ਸਮਾਜ ਦੇ ਲਈ ਛੱਠ
ਇਹ ਇੱਕ ਸਾਲ ਬਾਅਦ, ਸਾਲ ਤੋਂ ਸ਼ੁਰੂ ਕਰਦੇ ਨੇ ਨਾ ਅਸੀਂ ਉਹਦੀ ਵਿਉਂਤਬੰਦੀ ਬਣਾਉਣੀ ਸ਼ੁਰੂ ਕਰਦੇ, ਸਾਲ ਤੋਂ ਸ਼ੁਰੂ ਕਰਦੇ, ਥੋੜ੍ਹੇ ਥੋੜ੍ਹੇ ਕਰਕੇ ਅਸੀਂ ਇਕੱਠੇ ਕਰਕੇ ਵੀ ਇਹ ਸਮਾਗਮ ਕਰਨਾ ਵਾ।
ਤਾਂ ਇਹਦੇ ਸਰਕਾਰ ਦਾ ਵੀ ਕੋਈ ਸਹਿਯੋਗ ਹੁੰਦਾ ਵਾ?
ਨਹੀਂ ਨਹੀਂ ਨਹੀਂ, ਕਿਸੇ ਸਰਕਾਰ ਦਾ ਹੀ ਸਹਿਯੋਗ ਨਹੀਂ ਹੁੰਦਾ ਜੀ, ਨਾ ਕਿਸੇ ਪਾਰਟੀ ਦਾ ਹੁੰਦਾ ਜੀ। ਮੈਂ ਫਿਰ ਤੁਹਾਨੂੰ ਉਹੀ ਕਹੂੰਗਾ ਜੀ, ਮੈਂ ਭਾਵੇਂ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੈਂ ਇੱਥੋਂ ਦੇ, ਮੇਰੀ ਨੂੰਹ ਪਿਛਲੇ ਸਮੇਂ ਕੌਂਸਲਰ ਵੀ ਆ, ਇਸ ਟਾਈਮ ਸਾਡੇ ਦੋ ਕੌਂਸਲਰ ਨੇ 33 ਨੰਬਰ ਵਾਰਡ ਦੇ, 34 ਨੰਬਰ ਵਾਰਡ ਦੇ ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਨੇ। ਲੇਕਿਨ ਸਹਿਯੋਗ ਦੀ ਗੱਲ ਜਿਹੜੀ ਆ ਨਾ, ਇਹ ਸਾਰਾ ਨਿਰੋਲ ਜਿਹੜਾ ਅਸੀਂ ਆਪਣੇ ਕੋਲੋਂ ਕਰਦੇ ਹਾਂ, ਅਸੀਂ ਆਪਣੇ ਪਰਿਵਾਰ ਵੱਲੋਂ ਕਰਦੇ ਹਾਂ।
ਇਹ ਮਤਲਬ ਕਿ ਸਾਰਾ ਕੁਝ ਜੋ ਵੀ ਖਰਚਾ ਆਉਂਦਾ ਵਾ, ਜਿੰਨੇ ਦਾ ਵੀ ਹੋਵੇ, ਉਹ ਸਾਰਾ ਤੁਹਾਡੇ ਪਰਿਵਾਰ ਦੇ ਵੱਲੋਂ ਉਸ ਨੂੰ ਚੱਕਿਆ ਜਾਂਦਾ ਹੈ।
ਹਾਂਜੀ, ਪਰਿਵਾਰ ਵੱਲੋਂ ਕਰਦੇ ਹਾਂ। ਮੈਂ ਮੇਰਾ ਬ੍ਰਦਰ, ਅਸੀਂ ਰਲ ਮਿਲ ਕੇ ਕਰ ਲੈਂਦੇ ਆਪਣਾ ਪਰਿਵਾਰ ਹੀ।
ਤੇ ਇਹ ਛੱਠ ਪੂਜਾ ਤੋਂ ਬਾਅਦ ਇਸ ਜ਼ਮੀਨ ਦਾ ਕੋਈ ਇਸਤੇਮਾਲ ਵੀ ਕਰਦੇ ਹੋ ਕਿ ਇਸ ਜ਼ਮੀਨ ਨੂੰ ਫਿਰ ਕਿਸ ਤਰ੍ਹਾਂ ਰੱਖਦੇ ਹੋ?
ਇਹ ਜ਼ਮੀਨ ਸਾਲ ਭਰ ਇਸ ਤਰ੍ਹਾਂ ਹੀ ਖਾਲੀ ਰਹਿਣੀ ਆ ਜੀ, ਵੀਰਾਨ ਰਹਿਣੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਪੱਕੇ ਘਾਟ ਬਣਾਵਾਂਗੇ ਤਾਂ ਕਿ ਇਹ ਜਿਹੜੇ ਪੂਰਵਾਂਚਲ ਦੇ ਸਾਰੇ ਮੇਰੇ ਸਭ ਭੈਣ ਭਰਾ ਨੇ, ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਪੱਕੇ ਘਾਟ ਬਣ ਜਾਣ ਤਾਂ ਕਿ ਕਿਸੇ ਹੋਰ ਵੀ ਧਰਮ ਦੇ ਕੰਮ ਵਾਸਤੇ ਜਗ੍ਹਾ ਜਿਹੜੀ ਆ ਉਹ ਵਰਤੋਂ ਵਿੱਚ ਆ ਸਕੇ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੱਕੇ ਘਾਟ ਬਣਾਉਣ ਦੀ ਤੁਹਾਡੀ ਪਲੈਨਿੰਗ ਹੈ। ਇੱਕ ਮੇਰਾ ਲਾਸਟ ਸਵਾਲ ਹੈ ਕਿ ਪਿਛਲੇ ਦਿਨਾਂ 'ਚ ਤੁਸੀਂ ਵੀ ਖਬਰਾਂ ਸੁਣੀਆਂ ਹੋਣਗੀਆਂ ਕਿ ਪੰਜਾਬ ਦੇ ਵਿੱਚੋਂ ਪੂਰਵਾਂਚਲੀ ਜਾਂ ਯੂਪੀ ਬਿਹਾਰ ਦੇ ਲੋਕਾਂ ਨੂੰ ਜਿਹੜਾ ਵਾ ਬਾਹਰ ਕੱਢਣ ਦੀਆਂ ਖਬਰਾਂ ਸਾਹਮਣੇ ਆਈਆਂ ਸੀ, ਜਿਸ ਦਾ ਸਰਕਾਰ ਨੇ ਵੀ ਕਾਫੀ ਵਿਰੋਧ ਕੀਤਾ ਸੀ, ਜਥੇਬੰਦੀਆਂ ਨੇ ਵੀ ਇਸ ਦਾ ਵਿਰੋਧ ਕੀਤਾ ਸੀਗਾ। ਤਾਂ ਤੁਸੀਂ ਇੱਕ ਉਦਾਹਰਨ ਪੇਸ਼ ਕਰ ਰਹੇ ਹੋ ਆਪਸੀ ਪਿਆਰ ਦੀ।
ਦੇਖੋ, ਹਰ ਧਰਮ ਹਰ ਸਮਾਜ ਦੇ ਵਿੱਚ ਜਿਹੜੇ ਕੁਛ ਇਹੋ ਜਿਹੀਆਂ ਵਿਰੋਧੀ ਤਾਕਤਾਂ ਹੁੰਦੀਆਂ ਜਿਹੜੀਆਂ ਦੇਸ਼ ਨੂੰ ਸਮਾਜ ਨੂੰ ਤੋੜਨ ਵਾਸਤੇ ਵਿਰੋਧੀ ਤਾਕਤਾਂ ਹੁੰਦੀਆਂ ਨੇ, ਉਹ ਲੰਬਾ ਸਮਾਂ ਕਾਮਯਾਬ ਨਹੀਂ ਹੁੰਦੀਆਂ, ਉਹ ਕੁਛ ਸਮੇਂ ਲਈ ਸਮਾਜ ਨੂੰ ਬਿਖੇਰਨ ਦੀ ਕੋਸ਼ਿਸ਼ ਕਰਦੀਆਂ ਨੇ। ਪਿਛਲੇ ਸਮੇਂ ਨੂੰ ਸਾਡੇ ਪੰਜਾਬ ਦੇ ਵਿੱਚ ਕੀ ਕੁਛ ਨਹੀਂ ਹੋਇਆ, ਪਿਛਲਾ ਅਸੀਂ ਦੌਰ ਵੇਖੋ ਕਿੰਨਾ ਕੁਛ ਹੋਇਆ, ਲੇਕਿਨ ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਗੁਰੂ ਨਾਨਕ ਦਾ ਉਪਦੇਸ਼ ਆ, ਸਭੇ ਸਾਂਝੀਵਾਲਤਾ ਸਭ ਦਾ ਇੱਕ ਉਪਦੇਸ਼ ਹੈ। ਜਿਹੜਾ ਇਹ ਉਪਦੇਸ਼ ਆ ਗੁਰੂ ਨਾਨਕ ਦੇਵ ਜੀ ਦਾ, ਇਹ ਸਾਰੇ ਨਾਲ ਲੈ ਕੇ ਚੱਲਣਾ। ਇਹ ਪੰਜਾਬ ਦੀ ਧਰਤੀ ਆ, ਇਹ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੀ ਆ। ਇੱਥੇ ਕਦੇ ਇਹੋ ਜਿਹੀ ਗੱਲ ਨਹੀਂ ਹੁੰਦੀ, ਫਿਰਕੂ ਭਾਵਨਾ ਜਿੰਨੇ ਲੋਕ ਨੇ ਉਹ ਜ਼ਿਆਦਾ ਕਾਮਯਾਬ ਨਹੀਂ ਹੋਣਗੇ ਇੱਥੇ।
ਧੰਨਵਾਦ ਜੀ, charcha tv ਦੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਜੀ। ਤਾਂ ਇਹ ਸੀਗੇ ਨਿਰਮਲ ਸਿੰਘ ਐਸਐਸ, ਜਿਨ੍ਹਾਂ ਦੇ ਵੱਲੋਂ ਜਿਹੜਾ ਵਾ ਹਰ ਸਾਲ ਪੂਰਵਾਂਚਲ ਸਮਾਜ ਦੇ ਲਈ ਛੱਠ ਪੂਜਾ ਦੇ ਵਾਸਤੇ ਜਿਹੜੇ ਲੋਕ ਲੁਧਿਆਣਾ ਦੇ ਵਿੱਚ ਰਹਿ ਕੇ ਛੱਠ ਪੂਜਾ ਮਨਾਉਂਦੇ ਨੇ ਤਾਂ ਉਹਨਾਂ ਨੂੰ ਦੂਰ ਦੁਰਾਡੇ ਦਰਿਆਵਾਂ ਦੇ ਜਾਣਾ ਪੈਂਦਾ, ਉਸ ਨੂੰ ਅਸੁਵਿਧਾ ਨੂੰ ਦੇਖਦੇ ਹੋਏ ਨਿਰਮਲ ਸਿੰਘ ਐਸਐਸ ਦੇ ਵੱਲੋਂ ਲੁਧਿਆਣਾ ਦੇ ਹਲਕਾ ਸਾਊਥ ਦੇ ਵਿੱਚ ਇੱਕ ਜਗ੍ਹਾ ਜਿਹੜੀ ਆ ਖਰੀਦੀ ਗਈ ਆ, ਉੱਥੇ ਹਰ ਸਾਲ ਛੱਠ ਆਰਜੀ ਘਾਟ ਬਣਾਏ ਜਾਂਦੇ ਨੇ ਤਾਂ ਕਿ ਪੂਰਵਾਂਚਲ ਸਮਾਜ ਦੇ ਲੋਕਾਂ ਨੂੰ ਵੱਡੀ ਸੁਵਿਧਾ ਦਿੱਤੀ ਜਾ ਸਕੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਇਸ ਜਗ੍ਹਾ ਦੇ ਉੱਤੇ ਪੱਕੇ ਘਾਟ ਬਣਾਉਣ ਦੀ ਵੀ ਪਲੈਨਿੰਗ ਹੈ। ਅਗਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦ ਜਿਹੜੇ ਨੇ ਇਹ ਪੱਕੇ ਘਾਟ ਬਣਾ ਕੇ ਪੂਰਵਾਂਚਲ ਸਮਾਜ ਨੂੰ ਵੱਡਾ ਤੋਹਫਾ ਦੇਣ ਜਾ ਰਹੇ ਨੇ।